ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਦਹੀਰਪੁਰੀਆ vlog ਦੇ ਵਿੱਚ। ਤੇ ਸਾਨੂੰ ਦੇਖਣ ਵਾਲੇ ਸਾਰੇ ਹੀ ਮਿੱਤਰ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਆਪਣੇ ਖੇਤਾਂ ਤੋਂ। ਅੱਜ ਤਰੀਕ ਹੋ ਗਈ ਹੈ 27 ਦਸੰਬਰ ਤੇ ਬਾਰਿਸ਼ ਹੋ ਰਹੀ ਹੈ ਇਸ ਟਾਈਮ, ਥੋੜ੍ਹੀ ਥੋੜ੍ਹੀ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਮੈਂ ਇਸ ਟਾਈਮ ਬਾਰਿਸ਼ ਦੇ ਵਿੱਚ ਖੜ੍ਹਾ ਤੇ ਬਾਰਿਸ਼ ਬਹੁਤ ਟਾਈਮ ਤੋਂ ਬਾਅਦ ਸਟਾਰਟ ਹੋਈ ਹੈ। ਜਿਹੜੀ ਫਸਲ ਆ ਉਹ ਤੁਹਾਨੂੰ ਪਤਾ ਹੀ ਹੈ, ਬਾਰਿਸ਼ ਦੇ ਬਿਨਾਂ ਤਾਂ ਜ਼ਿੰਦਗੀ ਦੇ ਵਿੱਚ ਕਿਸੇ ਵੀ ਬੰਦੇ ਦਾ ਗੁਜ਼ਾਰਾ ਨਹੀਂ ਹੈ, ਨਾ ਇਨਸਾਨ ਦਾ ਹੈ ਤੇ ਨਾ ਜੀਵ ਜੰਤੂ ਦਾ, ਨਾ ਫਸਲ ਦਾ। ਮੌਸਮ ਵੀ ਵਧੀਆ ਹੈ ਅੱਜ, ਸਾਫ਼ ਸੁਥਰਾ ਮੌਸਮ ਹੈ, ਐਨਵਾਇਰਮੈਂਟ ਸਾਰਾ ਕਲੀਨ ਹੈ। ਜੇ ਬਾਰਿਸ਼ ਥੋੜ੍ਹੀ ਹੋ ਜਾਵੇ ਵਧੀਆ ਤਾਂ ਹੋਰ ਵੀ ਜ਼ਿਆਦਾ ਮਜ਼ਾ ਆਊਗਾ। ਬਾਕੀ ਦੇਖਦੇ ਹਾਂ ਪਰਮਾਤਮਾ ਨੂੰ ਕੀ ਰਾਜ਼ੀ ਕੀ ਰੰਗ। ਤੇ ਅੱਜ ਆਪਣਾ ਖੇਤਾਂ ਦੇ ਵਿੱਚ ਆਇਆ ਸੀ ਮੈਂ ਸਵੇਰੇ ਸਵੇਰੇ। ਇਹ ਆਪਾਂ ਲਸਣ ਲਾਇਆ ਸੀ। ਲਸਣ ਦੇਖੋ ਆਪਣਾ, ਇਹ ਪੂਰੀਆਂ ਚੜ੍ਹਾਈਆਂ ਤੇ ਹੈ। ਕੁਛ ਇੱਧਰ ਥੋੜ੍ਹੀਆਂ ਸਬਜ਼ੀਆਂ ਹੋਰ ਲਾਈਆਂ ਖੇਤਾਂ ਦੇ ਵਿੱਚ। ਇਹ ਕਣਕ ਮੇਰੀ ਤਕਰੀਬਨ 1.5 ਮਹੀਨੇ ਦੀ ਹੋ ਗਈ ਹੈ। ਇਹ ਕਣਕ ਆਪਾਂ ਨੇ ਪੱਟੀ ਨਹੀਂ ਤੀ, ਫਿਰ ਇੱਦਾਂ ਹੀ ਛੱਡ ਦਿੱਤੀ ਸੀ। 725 ਬੀ ਹੈ ਛੱਟੇ ਦਾ। ਤੇ ਇਹ ਆਪਾਂ ਨੇ ਪੱਟ ਕੇ ਦੁਬਾਰਾ ਬੀਜੀ ਹੈ ਤੇ ਇਹ ਵੀ ਹੁਣ ਵਧੀਆ ਜੰਮਿਆ ਜੀ। ਬਾਕੀ ਦਿਖਦੀ ਥੋੜ੍ਹੀ ਘੱਟ ਹੈ ਜਾਂ, ਪਰ ਹਲਕੀ ਹਲਕੀ ਦਿਖ ਰਹੀ ਹੈ ਸਾਰੇ ਪਾਸੇ। ਬਾਕੀ ਸਾਰਾ ਠੀਕ ਠਾਕ ਹੈ ਸੌਦਾ। ਜੇ ਬਾਰਿਸ਼ ਹੋ ਗਈ ਤਾਂ ਕਣਕ ਨੂੰ ਵਧੀਆ ਥੋੜ੍ਹਾ ਨਿਕਲਣੇ ਨੂੰ ਸੌਖਾ ਰਹਿ ਜਾਏਗਾ। ਅੱਜ ਮੌਸਮ ਬਹੁਤ ਦਿਨਾਂ ਬਾਅਦ ਖੁੱਲ੍ਹਿਆ ਤੇ ਮੌਸਮ ਕਾਹਦਾ ਖੁੱਲ੍ਹਿਆ ਤੇ ਦਿਲ ਖੋਲ੍ਹਦਾ ਇਹਨਾਂ ਦਾ ਪੂਰਾ। ਇੱਧਰ ਦੇਖੋ, ਇਹ ਵੀ ਕਣਕ ਸਾਡੀ ਜੰਮਣੀ ਹੈ, ਵਧੀਆ ਜੰਮੀ ਵੀ। ਬਾਕੀ ਸਾਰਾ ਠੀਕ ਹੈ, ਤੇ ਹਰਿਆਈ ਹੈ। ਤੇ ਸਾਡਾ ਇੰਜਣ ਬੌਰ ਦੋ ਵੀਲਾਂ ਵਾਲਾ ਪੀਟਰ ਝੋਟਾ। ਇਹ ਛੇਟੀ ਮੈਂ ਪਲਾਟ ਜਿਹੜਾ ਬਣਾਇਆ ਉੱਪਰ, ਉਸ ਪਲਾਟ ਦੇ ਨਾਲ ਦੀ ਛੇਟੀ ਸੀਗੀ ਇਹ, ਮੈਂ ਇੱਦਾਂ ਲਾਈ ਤੀ ਇਹ। ਇਹ ਵੀ ਓਵਰ ਸਾਈਜ਼ ਹੋ ਚੁੱਕਿਆ ਇਸ ਟਾਈਮ। ਇੱਧਰ ਵੀ ਆਪਣੇ ਬੂਟੇ ਆ ਬਾਈ। ਕਣਕ ਇਹਦੇ ਨਾਲ ਸੀਗੀ, ਦੇਖੋ ਕਿੰਨੀ ਟੌਪ ਦੀ ਹੈ, ਛੱਟਾ ਮੈਂ ਮਾਰਿਆ ਕਣਕ ਦਾ। ਘੈਂਟ ਕਣਕ ਆ ਪੂਰੀ ਹੋਈ ਵੀ, ਨਜ਼ਾਰੇ ਬੰਨ੍ਹੇ ਪਏ ਕਣਕ ਦੇ। ਤੇ ਆਪਣੇ ਵਾਲੀ ਹਜੇ ਜੰਮਣੀ ਸ਼ੁਰੂ ਹੋਈ। ਦੇਖੋ ਐਤਕੀਂ ਰੱਬ ਕਿਆ ਖਿਲਾਉਂਦਾ ਸਾਨੂੰ, ਪੱਟ ਪਟਾਈ ਵਾਲਾ ਕੰਮ ਬੜਾ ਹੀ ਮਾੜਾ ਹੈ। ਹਾਂਜੀ, ਬਾਕੀ ਅੱਜ ਮੌਸਮ ਸਾਫ਼ ਹੈ। ਤੁਸੀਂ ਸਾਡੀ ਵੀਡੀਓ ਦੇਖਦੇ ਰਹਿੰਦੇ ਭਾਈ, ਸਾਨੂੰ ਵੀਡੀਓ ਵਿੱਚ ਕਮੈਂਟ ਨਹੀਂ ਕਰਦੇ ਯਾਰ। ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀਡੀਓ ਕਿਸ ਟੌਪਿਕ ਤੇ ਬਣਾਈਏ, ਕਿਵੇਂ ਦੀਆਂ ਬਣਾਈਏ। ਬਾਕੀ ਮੌਸਮ ਵਧੀਆ ਹੈ ਅੱਜ, ਘੈਂਟ ਮੌਸਮ ਬਣਿਆ ਵਾ ਪੂਰਾ ਅੱਜ, ਚਿੱਲ ਪਾਰਟੀ ਸ਼ਾਰਟੀ ਕਰਨ ਵਾਲਾ ਮੌਸਮ ਹੈ, ਪਰ ਨਹੀਂ ਆਪਾਂ ਕਰ ਸਕਦੇ। ਪਰ ਆਪਾਂ ਤਾਂ ਚਲੋ ਸੋਫੀ ਬੰਦੇ ਆ, ਮੈਂ ਤਾਂ ਮਜ਼ਾਕ ਕਰਦਾ। ਵੈਸੇ ਐਨਵਾਇਰਮੈਂਟ ਠੀਕ ਹੈ ਅੱਜ, ਮੌਸਮ ਵਧੀਆ, ਘੁੰਮਣੇ ਨੂੰ ਸਵੇਰੇ ਸਵੇਰੇ ਖੇਤਾਂ ਵਿੱਚ ਨਾ, ਹਰਿਆਈ ਜੀ ਦੇਖਣੇ ਨੂੰ ਵੈਸੇ ਹੀ ਘੈਂਟ ਲੱਗਦੀ ਹੈ। ਜਦੋਂ ਆਪਾਂ ਆਉਂਦੇ ਹਾਂ ਖੇਤਾਂ, ਗੇੜਾ ਗੂੜਾ ਮਾਰਦੇ ਆ ਨਾ, ਤੇ ਵੈਸੇ ਹੀ ਫੀਲ ਵਧੀਆ ਆਉਂਦਾ।
ਇਹ اپنا ਲਸਣ ਹੈ। ਇਹ ਕੋਈ ਸਬਜ਼ੀਆਂ ਸੁਬਜ਼ੀਆਂ ਲਾਈਆਂ ਸੀਗੀਆਂ, ਮੂਲੀਆਂ ਮਾਲੀਆਂ ਵੱਟਾਂ ਤੇ, ਉਹ ਵੀ ਹੋ ਗਈਆਂ। ਇੱਧਰ ਪਿਆਜ਼ਾਂ ਵਾਸਤੇ ਕਿਆਰਾ ਸਵਾਰਿਆ ਹੋਇਆ। ਇਹ ਪਿਆਜ਼ਾਂ ਦੀ ਪਨੀਰੀ ਲੈ ਕੇ ਲਾਵਾਂਗੇ ਅੱਜ ਕੱਲ੍ਹ ਦੇ ਵਿੱਚ, ਇਹਨੂੰ ਵੀ ਕਰਾਂਗੇ ਕੰਪਲੀਟ। ਉਹ ਕਣਕ ਆਪਣੀ ਵਧੀਆ ਹੈ, ਇਹ ਵੀ ਸੁਪਰ ਸੀਡਰ ਵਾਲੀ ਠੀਕ ਹੈ। ਬਸ ਆਹੀ ਨਹੀਂ ਲੋਟ ਆਇਆ ਐਤਕੀ ਕੰਮ, ਐਤਕੀ ਕੰਮ ਉਲਝ ਗਿਆ। ਐਤਕੀ ਮੇਰੇ ਸਾਰੇ ਖੇਤਾਂ 'ਚ ਕਣਕ ਪੱਟ ਕੇ ਬੀਜਣੀ ਪਈ ਮੈਨੂੰ, ਪਤਾ ਨਹੀਂ ਕਿਆ ਚੱਕਰ ਪੈ ਗਿਆ, ਕੀ ਘਸਮਾਣਾ ਸੀ ਜਾਂ ਤਾਂ ਮੇਰੇ ਤੋਂ ਕੁਛ ਗਲਤੀਆਂ ਹੋ ਗਈਆਂ ਜਾਂ ਮੌਸਮ ਦੇ ਅਨੁਕੂਲ ਹੋ ਕੇ ਨਹੀਂ ਬੀਜੀ ਗਈ ਕਣਕ। ਕਾਫੀ ਚੀਜ਼ਾਂ ਐਡ ਔਨ ਹੋ ਸਕਦੀਆਂ। ਚਲੋ, ਹਰੇਕ ਚੀਜ਼ ਸਿਖਾ ਕੇ ਜਾਂਦੀ ਸਾਨੂੰ ਕੁਛ ਨਾ ਕੁਛ। ਸਾਰੇ ਕਹਿੰਦੇ ਨਾ ਪੱਟ ਕੇ ਬੀਜ, ਨਾ ਪੱਟ ਕੇ ਬੀਜ, ਕਣਕ ਨਹੀਂ ਪੱਟ ਕੇ ਬੀਜੀ ਦੀ ਹੁੰਦੀ, ਮਾੜੀ ਹੁੰਦੀ। ਸਾਡੇ ਪਿੰਡ ਵਿੱਚ ਕਾਫੀ ਬੰਦੇ ਨੇ ਪੱਟ ਕੇ ਬੀਜੀ ਹੈ ਕਣਕ ਵੈਸੇ। ਆਹ ਫਸਲ ਦੱਸੋ ਮਿੱਤਰੋ, ਤੁਹਾਡੇ ਏਰੀਏ 'ਚ ਹੈਗੀ ਆ ਇਹ ਨੜੇ? ਆਪਾਂ ਕਹਿੰਦੇ ਆ ਨੜੇ। ਇਹ ਲੋਕਾਂ ਨੇ ਫੜ ਫੜ ਕੇ ਮੈਸਰ ਪਾਣੇ ਸ਼ੁਰੂ ਕਰਤੇ ਮੱਝਾਂ ਨੂੰ। ਵੈਸੇ ਇਹ ਸਾਲੇ ਨਾ ਜਿੱਥੇ ਰਾਜਸਥਾਨ 'ਚ ਵੀ ਲਾ ਦਿਓ, ਉੱਥੇ ਵੀ ਹੋ ਜੂਗੇ ਇਹ। ਪਤਾ ਨਹੀਂ ਕਿਹ ਐਸੀ ਸ਼ੈ ਹੈ ਇਹ, ਨਾ ਇਹ ਮੁੱਕਦੀ ਨਾ ਵਾਸਤਾ, ਹਰ ਸਾਲ ਸਾਫ਼ ਕਰਨੇ ਪੈਂਦੇ ਆ। ਇਹ ਵੀ ਕਣਕ ਆਪਣਾ ਬੀਜੀ ਸਾਰੀ, ਬਹੁਤ ਵਧੀਆ ਜੰਮਣੀ ਸ਼ੁਰੂ ਹੋ ਗਈ ਇਹ ਵੀ। ਉਹ ਨਾੜੇ ਦੇਖੋ ਕਿੰਨਾ ਬੁਰਾ ਹਾਲ ਹੈ ਇੱਧਰ। ਇਹਦਾ ਖੇਤ ਐਨ ਮਲਾਈ ਵਰਗਾ ਬਣ ਗਿਆ। ਇਹਦਾ ਲੈਵਲ ਕਰਕੇ ਫਿਰ ਕਣਕ ਬੀਜੀ ਇਹ। ਚਮਕ ਰਹੀ ਨਾ ਥੋੜ੍ਹੀ ਥੋੜ੍ਹੀ, ਇਹਦੇ ਘੱਟ ਦਿਖ ਰਹੀ ਉਹਦਾ। ਜੰਮਿਆ ਹੀ ਸਾਰੀ ਕਣਕ। ਇਹ ਸ਼ੈ ਬਹੁਤ ਤਗੜੀ ਆ, ਨਾ ਮੁੱਕੇ ਨਾ ਸੁੱਕੇ, ਅੱਗੇ ਅੱਗੇ ਵਧੀ ਜਾਂਦੀ ਇਹ। ਰਾਇਆ ਕਿੰਨਾ ਸੋਹਣਾ ਜੰਮਿਆ ਵਾ, ਨਾਲ ਹਰਿਆਈ। ਇਦਾਂ ਦੀ ਹਰਿਆਈ ਐਤਕੀ ਸਾਡਾ ਨਹੀਂ ਹੋਈ। ਚਾਹ ਵੀ ਮੁੰਡੇ ਨੇ ਸੁਪਰ ਸੀਡਰ ਨਾਲ ਦੁਬਾਰਾ ਰਾਇਆ ਬੀਜਿਆ, ਜੰਮਿਆ ਇਹ ਵੀ। ਪਰ ਮੇਰਾ ਰਾਇਆ ਕਿਉਂ ਨਹੀਂ ਜੰਮਿਆ ਤੱਕ? ਸਾਡੇ ਵਾਲਾ ਕੰਮ ਖਰਾਬ ਹੋ ਗਿਆ ਐਤਕੀ ਰਾਏ ਦਾ ਬਾਹਲਾ ਹੀ। ਇਹ ਦੂਰ ਦੂਰ ਦੇਖੋ ਜੀ ਸਾਡਾ ਪਿੰਡ ਹੈ, ਟੈਂਕੀ ਦੇ ਕੋਲ ਸਾਡਾ ਘਰ ਹੈ, ਨਾਲ ਪੀਰਾਂ ਦੀ ਜਗ੍ਹਾ ਬਾਬਿਆਂ ਦੀ, ਤੇ ਕੁਛ ਪਿੰਡ ਇੱਧਰ ਹੈ ਬਾਕੀ। ਇਹ ਲੱਗ ਗਿਆ ਜੀ ਆਪਣੇ ਪਿੰਡ ਵੀ ਸੋਲਰ ਪਲਾਂਟ, ਸੋਲਰ ਸਿਸਟਮ ਲੱਗ ਚੁੱਕਿਆ। ਦੱਸੋ ਦੋਸਤੋ, ਇਹ ਖੇਤ 'ਚ ਕਿਆ ਬੀਜਿਆ ਹੋਊਗਾ? ਇਹ ਖੇਤ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਬੀਜਿਆ ਜਾਂਦਾ ਹਰ ਸਾਲ। ਐਨੀ ਆਈਡੀਆ। ਆਨੰਦ ਮਾਣ ਰਹੀਆਂ ਮੱਝਾਂ ਠੰਡ ਦੇ ਵਿੱਚ ਬੈਠੀਆਂ ਹੋਈਆਂ ਮੇਰੇ ਵੀਰੋ, ਤੇ ਬਾਰਿਸ਼ ਹੋ ਰਹੀ ਆ ਪੂਰੇ ਜ਼ੋਰਾਂ ਦੀ। ਹਾਂਜੀ, ਮੌਸਮ ਪੂਰਾ ਸਾਫ਼ ਹੋਇਆ ਪਿਆ, ਬੱਦਲ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਚਿੱਲਡ ਪਿਆ ਮੌਸਮ।
ਹੈਲੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਰਾਣੋ, ਉੱਥੇ ਖੜੀ ਰਹੀ, ਗੱਲਾਂ ਕਰਨੀਆਂ।
ਕੈਸੇ ਹੋ?
ठीक हूँ।
ਬਾਈ ਸਾਡਾ ਬੰਦਾ ਉੱਠ ਖੜਿਆ। ਹੈਲੋ।
ਫੋਨ 'ਚ ਦੇਖਦੀ ਆ।
ਹਾਂਜੀ।
ਆ ਬਾਬਾ।
ਕੰਨ ਦੇਖਦੇ ਖੜੇ ਕਰੇ ਉਹਨੇ। ਆਨ ਬੁਲਾ ਇਹਨੂੰ। ਚੋਕੂ, ਚੋਕੂ। ਛਿਮੇ, ਭੰਗੜਾ ਪਾ ਦੇ। ਸਤਿ ਸ਼੍ਰੀ ਅਕਾਲ। ਕੌਣ ਹੈ? ਕੌਣ ਹੈ? ਕਿੱਦਾਂ ਬੰਦੀ ਏ ਅਵਨੀਤ? ਓ ਸੌਰੀ, ਸਿੰਮੂ। ਸਿੰਮੇ ਓਏ।
ਕੁਛ ਨਹੀਂ।
ਸਿੰਮੇ ਓਏ। ਸਿੰਮੂ ਆ ਗਈ ਸਾਡੀ। ਸਿੰਮੂ ਓਏ, ਕਿਆ ਕਰਦਾ ਤੂੰ? ਭਾਜੀ ਦੇ ਝੂਟੇ ਲੈਂਦਾ ਹੈਂ? ਝੂਟੇ ਲੈਂਦਾ ਭਾਜੀ ਨਾਲ ਤੂੰ? ਹੈਲੋ, ਹਾਂਜੀ। ਭਾਜੀ ਕਿੱਥੇ ਹੈ? ਕਿਆ ਕਰਦਾ ਤੂੰ? ਝੂਟੇ ਲੈਂਦਾ? ਹਾਂਜੀ, ਭਾਜੀ ਨੇ ਝੂਟੇ ਲੈਂਦਾ। ਬੱਲੇ ਤੇਰੇ। ਆ ਧਿਆਨ ਨਾਲ ਝੂਟੇ ਦੇ ਇਹਨੂੰ। ਹਾਂਜੀ, ਸੋ ਭਾਈ ਅੱਜ ਦਾ ਵਲੌਗ ਸਾਡਾ ਬਿਲਕੁਲ ਛੋਟਾ ਜਿਹਾ ਸੀਗਾ। ਸੋ ਕਿਵੇਂ ਲੱਗਾ ਤੁਹਾਨੂੰ ਸਾਡਾ ਅੱਜ ਦਾ ਵਲੌਗ? ਤੇ ਸਾਡੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਨੈਕਸਟ ਕੁਛ ਦਿਨਾਂ ਵਿੱਚ ਨਵੀਆਂ ਚੀਜ਼ਾਂ ਅਪਡੇਟ ਕਰਾਂਗੇ। ਤੇ ਬਾਕੀ ਮਿਲਦੇ ਰਹੋ ਤੇ ਸ਼ੇਅਰ ਕਰ ਦਿਓ ਸਾਡੀ ਵੀਡੀਓ ਨੂੰ। Thank you.